ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਛੋਟਾ ਵੀਰ ਰਾਮ ਸਰੂਪ ਜੇਠੀ। ਸੋ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਪ੍ਰਸ਼ਾਸਨ ਨੂੰ ਵੀ, ਸਾਡੇ ਐਮਐਲਏ ਸਾਹਿਬ ਨੂੰ ਵੀ, ਵੀ ਜਿਹੜੇ ਇਹ ਪੁਲ ਚੱਕੇ ਆ, ਇਹ ਬਹੁਤ ਗਲਤ ਚੱਕਤਾ। ਇੱਕ ਪੁਲ ਜਿਹੜਾ ਤੁਸੀਂ ਰੰਜਿਸ਼ ਕਾਰਨ ਚੱਕਿਆ, ਉਹ ਸਾਡੇ ਬੱਚਿਆਂ ਦੇ ਕਿੰਨਾ ਕੰਮ ਆਉਂਦਾ ਸੀ। ਉਹ ਇਕੱਲਾ ਕਿਸੇ ਦਾ ਪਰਸਨਲ ਪੁਲ ਨਹੀਂ ਸੀਗਾ। ਉਹਦੇ ਉੱਪਰ ਦੀ ਸਾਡੇ ਸਾਰੇ ਸਕੂਲਾਂ ਦੇ ਬੱਚੇ ਰੋਡ ਦੇ ਉੱਤੋਂ ਸੂਏ ਦੀ ਪਟੜੀ 'ਤੇ ਆ ਜਾਂਦੇ ਸੀ। ਸੂਏ ਦੀ ਪਟੜੀ 'ਤੇ ਜਦੋਂ ਆ ਜਾਂਦੇ ਸੀ, ਉਹ ਟ੍ਰੈਫਿਕ ਤੋਂ ਬਚ ਜਾਂਦੇ ਸੀ। ਹੁਣ ਇਹ ਜਿਹੜੇ ਪੁਲ ਆ, ਇਹ ਹੁਣ ਕਹਿੰਦੇ ਵੀ ਪੱਕੇ, ਪੱਕੇ ਤਾਂ ਪਹਿਲਾਂ ਹੋਣੇ ਸੀ। ਚਲੋ ਮੈਂ ਕਹਿਣਾ ਧੰਨਵਾਦ ਜੇ ਇਹਨਾਂ ਨੇ ਪੱਕੇ ਕਰਾਤੇ ਤਾਂ, ਪਰ ਮੈਨੂੰ ਇੱਕ ਗੱਲ ਦੱਸੋ ਵੀ ਇਹਨਾਂ ਪੁਲਾਂ ਨੂੰ 2 ਮਹੀਨੇ ਲੱਗਣਗੇ ਪੱਕੇ ਹੋਣ ਤੇ, 4 ਦਿਨਾਂ ਨੂੰ ਸਾਡੇ ਸਕੂਲ ਖੁੱਲ੍ਹ ਜਾਣੇ ਆ ਬੱਚਿਆਂ ਦੇ। ਮੈਨੂੰ ਇੱਕ ਗੱਲ ਦੱਸੋ, ਇਹ ਦੱਸਣ ਵੀ ਜਿਹੜੇ ਬੱਚੇ ਐ ਉਹ ਕਿੱਥੋਂ ਦੀ ਲੰਘਣਗੇ? ਇੱਧਰਲੇ ਪਾਸੇ ਸੈਂਟ ਐਗਜ਼ੀਵੀਅਰ ਸਕੂਲ ਆ, ਉਧਰ ਇੱਕ ਸਕੂਲ ਆ ਮਹਾਰਾਜ ਰੋਡ ਤੇ, ਇੱਧਰੋਂ ਸਾਰਾ ਟਿੱਬਾ ਜਿਹੜਾ ਹੈਗਾ ਗਾ ਲੋਕ ਹੈ, ਕੋਈ ਦੇਸਵਾ ਸਕੂਲ ਜਾਂਦਾ, ਕੋਈ ਆਰੀਆ ਸਕੂਲ ਜਾਂਦਾ, ਕੋਈ ਕੰਨਿਆ ਪਾਠਸ਼ਾਲਾ ਸਕੂਲ ਜਾਂਦਾ। ਉਹ ਮੈਨੂੰ ਇੱਕ ਗੱਲ ਦੱਸੋ ਵੀ ਉਹ ਬੱਚੇ ਕਿੱਥੋਂ ਦੀ ਲੰਘਣਗੇ? ਕੋਈ ਉਹਨਾਂ ਨੂੰ ਰਸਤਾ ਇਹਨਾਂ ਨੇ ਛੱਡਿਆ? ਜਿਹੜੇ ਦੋ ਪੁਲਾਂ ਦੀ ਕੋਈ ਜ਼ਰੂਰਤ ਨਹੀਂ, ਉਹ ਜਿਉਂ ਦੇ ਤਿਉਂ ਆ, ਉਹ ਕਿਉਂ ਹੈ? ਤਾਂ ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰਦਾ, ਦੁਬਾਰਾ ਫੇਰ ਵਾਰ-ਵਾਰ ਬੇਨਤੀ ਕਰਦਾ ਵੀ ਇਹ ਛੋਟੇ ਬੱਚਿਆਂ ਦੇ, ਸਕੂਲੀ ਬੱਚਿਆਂ ਦੇ ਧਿਆਨ ਵਿੱਚ ਰੱਖਦੇ ਹੋਏ ਉਹ ਪੁਲ ਨੂੰ ਇਹ 2-4 ਦਿਨਾਂ ਦੇ ਅੰਦਰ ਅੰਦਰ ਟੈਂਪਰੇਰੀ ਤੌਰ ਤੇ ਬੱਚਿਆਂ ਦੇ ਆਉਣ ਜਾਣ ਲਈ ਉਹਨੂੰ ਚਾਲੂ ਕਰ ਦੇਣ, ਕਿਉਂਕਿ ਜਿੱਥੋਂ ਸਾਡੇ ਬੱਚਿਆਂ ਨੇ ਵੈਨਾਂ ਵੀ ਜਾਣੀਆਂ, ਵੈਨਾਂ ਤੇ ਵੀ ਜਾਂਦੇ ਆ, ਬਠਿੰਡੇ ਵੀ ਜਾਂਦੇ ਆ, ਹੋਰਾਂ ਸਕੂਲਾਂ 'ਚ ਵੀ ਜਾਂਦੇ ਆ, ਤੋ ਉਹਨਾਂ ਬੱਚਿਆਂ ਵਾਸਤੇ, ਉਹਨਾਂ ਬੱਚਿਆਂ ਦੀ ਸਹੂਲਤ ਨੂੰ ਦੇਖਦੇ ਹੋਏ ਇਹ ਜਲਦੀ ਤੋਂ ਜਲਦੀ ਕਾਰਵਾਈ ਕਰਨ, ਉਹ ਪੁਲ ਨੂੰ ਦੁਬਾਰਾ ਰਖਾਉਣ।
ਜ਼ਰੂਰਤ ਸੀਗੀ, ਉਹ ਪੁਲ ਚੱਕ ਦਿੱਤੇ ਗਏ ਆ।
ਕਿਹੜੇ ਕਿਹੜੇ ਪੁਲ ਚੱਕੇ ਆ?
ਇੱਕ ਤਾਂ ਸਟੈਲਰ ਦੇ ਸਾਹਮਣੇ ਚੱਕਿਆ ਗਿਆ ਜੀ, ਇੱਕ ਗੁਲਸ਼ਨ ਡਾਕਟਰ ਦੇ ਸਾਹਮਣੇ ਚੱਕਿਆ ਗਿਆ, ਇੱਕ ਬਿੱਟੀ ਦੇ ਪੰਪ ਦੇ ਸਾਹਮਣੇ ਚੱਕਿਆ ਗਿਆ, ਇੱਕ ਅਗਰਵਾਲ ਹਸਪਤਾਲ ਦੇ ਸਾਹਮਣੇ ਚੱਕਿਆ ਗਿਆ।
ਇਹਨਾਂ ਨੂੰ ਗਲੀਆਂ ਲੱਗਦੀਆਂ ਸੀ?
ਇਹਨਾਂ ਨੂੰ ਗਲੀਆਂ ਲੱਗਦੀਆਂ ਜੀ।
ਕਿਹੜੀਆਂ ਕਿਹੜੀਆਂ ਗਲੀਆਂ ਲੱਗਦੀਆਂ?
ਇੱਕ ਤਾਂ ਦੇਖੋ ਸਟੈਲਰ ਦੇ ਸਾਹਮਣੇ ਜਾਂਦੀ ਆ ਗੁਰੂ ਨਾਨਕਪੁਰਾ ਮੁਹੱਲੇ ਨੂੰ, ਇੱਕ ਉਹ ਤੋਂ ਸੈਂਟ ਜੇਵੀਅਰ ਸਕੂਲ ਦੇ ਕੋਲੋਂ ਜਾਂਦੀ ਹੈਗੀ ਗੁਰੂ ਨਾਨਕਪੁਰੇ ਮੁਹੱਲੇ ਨੂੰ, ਇੱਕ ਪੈਟਰੋਲ ਪੰਪ ਦੇ ਸਾਹਮਣੇ ਬਿੱਟੀ ਵਾਲੇ ਦੇ ਆਉਂਦੀ ਆ, ਇਹ ਵੀ ਗੁਰੂ ਨਾਨਕਪੁਰੇ ਮੁਹੱਲੇ ਨੂੰ ਆਉਂਦੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਮੂਹ ਮੁਹੱਲਾ ਨਿਵਾਸੀਆਂ ਵੱਲੋਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਜੋ ਇਹ ਸੂਏ ਦੇ ਉੱਪਰ ਪੁਲ ਰੱਖੇ ਹੋਏ ਸੀਗੇ, ਉਹ ਸੂਆ ਬਣਨ ਦੇ ਕਾਰਨ ਚੱਕ ਦਿੱਤੇ ਗਏ ਹਨ, ਪਰ ਹੁਣ ਸੂਆ ਬਣ ਚੁੱਕਿਆ ਹੈ। ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਦੇ ਨਾਲ ਬਹੁਤ ਹੀ ਮੁਹੱਲਾ ਨਿਵਾਸੀ ਗੁਰੂ ਨਾਨਕਪੁਰਾ ਵਾਲਿਆਂ ਨੂੰ ਬਹੁਤ ਦਿੱਕਤਾਂ ਆ ਰਹੀਆਂ ਨੇ। ਇਹ ਬੱਚਿਆਂ ਦਾ ਰਸਤਾ ਵੀ ਹੈ ਸਕੂਲਾਂ 'ਚ ਆਉਣ ਜਾਣ ਦਾ, ਹੋਰ ਵੀ ਮੁਹੱਲਾ ਨਿਵਾਸੀਆਂ ਦੇ ਰੁਜ਼ਗਾਰ ਦਾ ਸਾਧਨ ਵੀ ਹੈ, ਪਰਲੀ ਪਾਰ ਤੋਂ ਇੱਧਰਲੀ ਸਾਈਡ ਆਉਣ ਲਈ, ਇੱਧਰੋਂ ਉੱਧਰ ਜਾਣ ਲਈ।
ਡਾਕਟਰਾਂ ਦੇ ਹਸਪੀਟਲ ਵੀ ਹੈ। ਇਸ ਦੀ ਬਹੁਤ ਸਮੱਸਿਆ ਆ ਰਹੀ ਹੈ ਤੇ ਪ੍ਰਸ਼ਾਸਨ ਨੂੰ ਸਾਡੇ ਵੱਲੋਂ ਹੱਥ ਜੋੜ ਕੇ ਬੇਨਤੀ ਹੈ ਕਿ ਇਹਨਾਂ ਪੁਲਾਂ ਨੂੰ ਰੱਖਿਆ ਜਾਵੇ, ਜਲਦੀ ਤੋਂ ਜਲਦੀ ਰੱਖਿਆ ਜਾਵੇ, ਤਾਂ ਕਿ ਮਹੱਲਾ ਨਿਵਾਸੀਆਂ ਦੀ ਦਿੱਕਤਾਂ ਨੂੰ ਦੇਖਦੇ ਹੋਏ ਇਹ ਪੁਲ ਦੁਬਾਰਾ ਰੱਖੇ ਜਾਣ, ਕਿਉਂਕਿ ਨਵੇਂ ਪੱਕੇ ਪੁਲ ਬਣਨ ਤੇ ਬਹੁਤ ਜ਼ਿਆਦਾ ਟਾਈਮ ਲੱਗਣਾ ਹੈ, ਉੱਤੇ 2-3 ਮਹੀਨੇ ਦਾ ਸਮਾਂ ਲੱਗੇਗਾ। ਉਸ ਦੇ ਯਾਨੀ ਕਿ ਵੀ ਸਮਾਂ ਸਾਨੂੰ ਇੱਕ ਆਰਜੀ ਪੁਲ ਦਿੱਤੇ ਜਾਣ, ਤਾਂ ਕਰਕੇ ਵੀ ਇਹ ਪੁਲ ਹੈ ਜਿਹੜੇ ਉਹ ਸਾਡੀ ਸਮੱਸਿਆ ਨੂੰ ਆਸਾਨ ਕਰ ਸਕਣ। ਇਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹ ਪੁਲ ਜਲਦੀ ਤੋਂ ਜਲਦੀ ਰੱਖੇ ਜਾਣ।